ਇੱਕ ਨਾ 70 ਸਾਲਾਂ 'ਚ ਪਹਿਲੀ ਵਾਰੀ ਇਮਾਨਦਾਰ ਸਰਕਾਰ ਆਈ ਹੈ। ਜਿਹੜੇ ਕੋਈ 70 ਸਾਲਾਂ 'ਚ ਕਾਂਗਰਸ ਅਕਾਲੀ ਕੋਈ ਸਰਕਾਰ ਨਹੀਂ ਕਰ ਸਕਦੀ, ਉਹ ਕੰਮ ਇਹਨਾਂ ਨੇ ਕਰਨੇ ਸੀ ਔਰ ਉਹੀ ਕਰ ਰਹੇ ਨੇ। ਅੱਜ ਤੱਕ ਕਿਸੇ ਨੇ 5 ਸਾਲ ਸਾਡੀ ਸਰਕਾਰ ਰਹੀ ਹੈ, ਪਹਿਲਾਂ ਵੀ ਰਹੀ ਹੈ 2002 ਤੋਂ 2007, ਕਿਸੇ ਨੇ ਕੇਬਲ ਨਾਲ ਪੰਗਾ ਨਹੀਂ ਲਿਆ। ਕਿਉਂ? ਹਰੇਕ ਬੰਦੇ ਦਾ ਰੁਜ਼ਗਾਰ ਆ, ਹਜ਼ਾਰਾਂ ਬੰਦਾ ਇੱਥੇ ਨੌਕਰੀ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਅਸੀਂ ਨੌਕਰੀਆਂ ਦੇਣੀਆਂ ਕਿ ਖੋਹਣੀਆਂ? ਜਿਹੜੇ ਇਹ ਕੰਮ ਨੇ ਨਾ, ਇਹਨਾਂ 'ਚ ਕਦੇ ਢਿੱਡ ਨਹੀਂ ਭਰਦਾ। ਜੋ ਕਰਪਸ਼ਨ, ਜੋ ਕੰਮ ਜੋ ਸਾਡੇ ਹਲਕਿਆਂ 'ਚ ਹੋਏ ਆ, ਜਦੋਂ ਮਾੜੀ ਜਿਹੀ ਕੋਈ ਮਿੱਟੀ ਪੱਟਦਾ ਸੀ ਨਾ, ਚੀਮਾ ਸਾਹਿਬ ਪਹਿਲਾਂ ਕੋਈ ਬਹਿ ਜਾਂਦੇ ਸੀ। ਅੱਜ ਤੁਸੀਂ ਦੇਖ ਲਓ ਕੀ ਹਾਲ ਆ। ਮੈਂ ਕਹਿੰਦਾ ਜਿੰਨੀ ਮਿੱਟੀ ਇਹ 2 ਸਾਲ 'ਚ ਪੱਟੀ ਗਈ ਆ, ਜੋ ਕਰਪਸ਼ਨ 2 ਸਾਲ 'ਚ ਹੋਈ ਆ, ਪਿਛਲੇ 30 ਸਾਲਾਂ 'ਚ ਨਹੀਂ ਹੋਈ। ਰਿਕਾਰਡ ਤੋੜਤੇ ਨੇ, ਹਰ ਕੇਬਲ ਤੱਕ ਹੱਥ ਪਾ ਗਏ, ਜਿਹਨੂੰ ਕੋਈ ਸੋਚ ਵੀ ਨਹੀਂ ਸਕਦਾ। ਲੋਕਾਂ ਦਾ ਰੁਜ਼ਗਾਰ ਖੋਹ ਕੇ ਤੁਸੀਂ ਕਿਸ ਨੂੰ ਦਓਗੇ? ਆਪਣੇ ਬੰਦਿਆਂ ਨੂੰ ਦਓਗੇ। ਉਹ ਕਿਹਨੇ ਆ? Punjab ਦੇ ਹੀ ਆ ਨਾ। ਉਹਨਾਂ ਲੋਕਾਂ ਦਾ ਵੋਟਾਂ ਪਾਈਆਂ। ਹੁਣ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟ ਪਾ ਕੇ ਜਿਤਾਇਆ, ਉਹਨਾਂ ਲੋਕਾਂ ਨੂੰ ਤੁਸੀਂ ਰੁਜ਼ਗਾਰ ਖੋਹ ਰਹੇ ਹੋ ਦੇਣ ਦੀ ਬਜਾਏ। ਇਹ ਕੋਈ ਸਰਕਾਰਾਂ ਚਲਾਉਣ ਵਾਲੇ ਕੰਮ ਨਹੀਂ ਲੱਗ ਰਹੇ, ਇਹ ਤਾਂ ਬਹੁਤ ਛੇਤੀ ਫੇਲ ਹੋਣਗੇ ਔਰ ਇਹ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ।
ਜਿਹੜੇ ਆਪਰੇਟਰ ਨੇ ਉਹਨਾਂ ਤੇ ਹਮਲੇ ਹੋ ਰਹੇ ਨੇ ਫਾਸਟਵੇ ਦੇ, ਉਹਨਾਂ ਦੇ ਹੱਥ ਵੱਢੇ ਜਾ ਰਹੇ ਨੇ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਜਦੋਂ ਸਰਕਾਰ ਇਹਨਾਂ ਨਾਲ ਰਲੀ ਹੋਈ ਹੈ, ਸਰਕਾਰ ਤੋਂ ਬਿਨਾਂ ਇੱਕ ਬਕਸਾ ਨਹੀਂ ਤੋੜ ਸਕਦੇ। ਦੇਖੋ, ਕੋਰਟਾਂ ਉਹਨਾਂ ਦੇ ਨਾਲ ਨੇ। ਜੇ ਇਹ ਕੁਛ ਹੋਣਾ ਹੁੰਦਾ, ਕੇਬਲਾਂ ਦੇ ਅਸੀਂ ਕਬਜ਼ੇ ਕਰਨੇ ਨੇ, ਸਾਡੀ ਸਰਕਾਰ ਰਹੀ ਹੈ 5 ਸਾਲ, ਕਦੇ ਸੁਣਿਆ ਪਟਿਆਲੇ 'ਚ ਕਬਜ਼ਾ ਕਰਿਆ ਕਿਸੇ ਕਾਂਗਰਸੀ ਨੇ? ਮੇਰੇ ਆਪਣੇ ਹਲਕੇ 'ਚ ਬਥੇਰੇ ਸਾਡੇ ਕੋਲ ਆਏ ਕਿ ਮੈਂ ਕਿਹਾ ਜੀ ਇਹ ਤਾਂ ਕਾਇਦੇ ਕਾਨੂੰਨ ਆ, ਇਹ ਤਾਂ ਕੋਈ ਕਿਸੇ ਦੇ ਘਰ ਦਾ ਮਾਮਲਾ ਥੋੜ੍ਹੀ ਆ, ਇਹ ਤਾਂ ਸਿਸਟਮ ਨਾਲ ਚੱਲ ਰਿਹਾ, ਕਾਨੂੰਨ ਦੇ ਨਾਲ ਚੱਲ ਰਿਹਾ। ਕਾਨੂੰਨ ਤੋਂ ਬਾਹਰ ਹੋ ਕੇ ਅਸੀਂ ਥੋੜ੍ਹੀ ਕਿਸੇ ਦਾ ਕੰਮ ਖੋਹ ਸਕਦੇ ਹਾਂ। ਇਹ ਤਾਂ ਕਾਨੂੰਨ ਦਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ। ਇਹ ਤਾਂ ਕਾਨੂੰਨ ਵੀ ਛਿੱਕੇ ਤੇ ਟੰਗਦੇ। ਇਮਾਨਦਾਰ ਸਰਕਾਰ ਆ। ਇਸ ਕਰਕੇ ਮੈਂ ਕਹਿੰਦਾ ਜੋ 70 ਸਾਲਾਂ 'ਚ ਨਹੀਂ ਹੋਇਆ, ਜੋ ਚੰਗਾ ਕੰਮ ਨਹੀਂ ਹੋਇਆ, ਉਹ ਚੰਗੇ ਕੰਮ ਇਹ ਕਰ ਰਹੇ, ਜੋ ਧੱਕੇਸ਼ਾਹੀਆਂ ਇਹ ਕਰ ਰਹੇ, ਕੋਈ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਕਰੀ।
ਪੁਲਿਸ ਵੀ ਕੇਬਲ ਆਪਰੇਟਰਾਂ ਦੀ ਸ਼ਿਕਾਇਤ ਨਹੀਂ ਦਰਜ ਕਰ ਰਹੀ ਜਿਹੜੇ ਉਹਨਾਂ
ਪੁਲਿਸ ਕਿਵੇਂ ਕਰੂਗੀ ਜੀ ਭਾਈ, ਜਦੋਂ ਸਰਕਾਰ ਹੀ ਕਰਾ ਰਹੀ ਹੈ? ਉਹਨਾਂ ਨੇ ਨੌਕਰੀਆਂ ਨਹੀਂ ਕਰੀਆਂ, ਉਹਨਾਂ ਨੂੰ ਲਾਇਆ ਜਾਂਦਾ ਵੀ ਜੇ ਭਾਈ ਆਪਰੇਟਰਾਂ ਨੂੰ ਕੁੱਟੇਗਾ ਤਾਂ ਤੈਨੂੰ ਥਾਣਾ ਦੇਵਾਂਗੇ। ਉਹਨਾਂ ਨੇ ਆਪਣੇ ਥਾਣੇ ਖੁਆਣੇ ਆ। ਜਦੋਂ ਤੁਸੀਂ ਕਬਜ਼ਾ ਕਰਨਾ, ਪਹਿਲਾਂ ਜਿਹੜਾ ਉਸ ਇਲਾਕੇ ਦਾ MLA ਹੋਊਗਾ, ਸਰਕਾਰੀ ਨੁਮਾਇੰਦਾ ਹੋਊਗਾ, ਉਹ ਬੁਲਾ ਕੇ ਕਹੂਗਾ ਭਾਈ SHO ਲਾਉਣ ਲੱਗਿਆ, ਇੱਕ ਆਪਰੇਟਰ, ਜਿਹੜੇ ਕੇਬਲ ਆਪਰੇਟਰ ਆ, ਇਹਨਾਂ ਦੇ ਪਰਚੇ ਦੇਣੇ ਪੈਣੇ ਆ। ਉਸ ਤੋਂ ਬਾਅਦ ਫਿਰ ਉਹ ਉਹਨਾਂ ਦੀ ਸੁਣੂਗਾ ਕਿ ਉਹਨਾਂ ਦੀ ਸੁਣੂਗਾ? ਉਹਨੇ ਆਪਣੀ ਨੌਕਰੀ ਲੈਣੀ ਆ, ਉਹਨੇ ਆਪਣਾ ਥਾਣਾ ਚਲਾਉਣਾ, ਉਹਨੇ ਕੀ ਲੈਣਾ ਆਪਰੇਟਰਾਂ ਤੋਂ? ਉਹਦਾ ਜੋ ਉਹਨਾਂ ਨੇ ਕਹਿਣਾ ਉਹ ਕਰਨਾ।